ਦਾ ਜੋ ਪ੍ਰੋਗਰਾਮ ਹੈ ਜੀ ਕਿਹੜੀ ਜਥੇਬੰਦੀ ਬਣੀਓ ਕੀਤਾ ਗਿਆ ਅੱਜ ਪੁੱਚੋ ਮੰਡੀ ਵਿਖੇ ਮੁੱਖ ਮੰਤਰੀ ਦੇ ਆਉਣ ਤੇ ਠੇਕਾ ਸੰਘਰਸ਼ ਮੋਰਚੇ ਵੱਲੋਂ ਪੰਜਾਬ ਦੇ ਜਿਹੜੇ ਆਊਟਸੋਰਸ ਕੱਚੇ ਮਜ਼ਦਮਾਂ ਹਨ ਉਹਨਾਂ ਵੱਲੋਂ ਕਾਲੀਆਂ ਝੰਡੀਆਂ ਦੇ ਨਾਲ ਉਹਨਾਂ ਦਾ ਰੋਸ ਪ੍ਰਦਰਸ਼ਨ ਜਿਹੜਾ ਜ਼ੋਰਦਾਰ ਢੰਗ ਦੇ ਨਾਲ ਕੀਤਾ ਗਿਆਗਾ ਕਿਉਂਕਿ ਇਹ ਮੁੱਖ ਮੰਤਰੀ ਕਾਫੀ ਲੰਬੇ ਸਮੇਂ ਤੋਂ 20 ਮੀਟਿੰਗਾਂ ਦੇ ਕੇ ਜਿਹੜਾ ਕੱਚੇ ਮਜ਼ਦਮਾਂ ਦੀ ਗੱਲ ਸੁਣਨ ਦੀ ਬਜਾਏ ਉਹਨਾਂ ਦੀ ਮੀਟਿੰਗਾਂ ਤੋਂ ਅਣਕਾਰੀ ਹੋ ਰਿਹਾਗਾ ਇਸ ਦੇ ਰੋਸ ਦੇ ਵਜੋਂ ਅਸੀਂ ਜਿੱਥੇ ਵੀ ਮੁੱਖ ਮੰਤਰੀ ਜਾਂਦਾਗਾ ਉਥੇ ਇਹਨਾਂ ਦਾ ਕਾਲਾ ਝੰਡਿਆਂ ਦੇ ਨਾਲ ਵਿਰੋਧ ਕਰਦੇ ਆ ਅੱਜ ਭਲਾੜਾ ਵਿਖੇ ਵੀ ਠੇਕਾ ਸੰਘਾਰ ਚ ਮੋਰਚੇ ਵੱਲੋਂ ਇਹ ਪ੍ਰੋਗਰਾਮ ਲਾਗੂ ਕੀਤਾ ਗਿਆ ਉਸ ਤੋਂ ਬਾਅਦ ਪੁੱਛੋ ਵਿਖੇ ਇਹ ਠੇਕਾ ਸੰਘਾਰ ਚ ਮਲਾਜ਼ਮਾਂ ਨੇ ਇਹ ਜਿਹੜਾ ਜ਼ੋਰਦਾਰ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਗਿਆ ਜਿਸ ਦੇ ਵਿੱਚ CHP ਕੰਮ ਹੈ ਜਲ ਸਪਲਾਈ ਬੇਰ ਕਾ ਆਊਟਸੋਰਸ ਥਰਮਲ ਲੈਹਰਾ ਥਰਮਲ ਬਠਿੰਡਾ ਤੇ ਵੱਖ-ਵੱਖ ਹੋਰ ਆਊਟਸੋਰਸ ਜਥੇਬੰਦੀਆਂ ਦੇ ਮਲਾਜ਼ਮ ਸ਼ਾਮਲ ਸੀ ਤੇ ਜੇਕਰ ਇਹ ਭਗਵੰਤ ਮੱਖ ਮੰਤਰੀ ਹੈ ਜਿਹੜਾ ਇਹ ਸਾਡੀਆਂ ਇਦਾਂ ਦੀਆਂ ਗੱਲਾਂ ਨਹੀਂ ਸੁਣੂਗਾ ਸਾਨੂੰ ਪੱਕੇ ਨਹੀਂ ਕਰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸੰਘਰਸ਼ ਹੋਰ ਤੇਜ਼ ਹੋਊਗਾ ਜਦੋਂ ਤੱਕ ਮੀਟਿੰਗਾਂ ਦੇ ਵਿੱਚ ਬੈਠ ਕੇ ਸਾਡਾ ਪੱਕੇ ਤੌਰ ਤੇ ਹੱਲ ਨਹੀਂ ਕਰਦਾ ਉਦੋਂ ਤੱਕ ਇਹ ਪ੍ਰਦਰਸ਼ਨ ਜਾਰੀ ਰਹੂਗਾ